ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਕਿੱਦਾਂ ਜੇ ਵੀਰੋ? ਉਮੀਦ ਕਰਨੇ ਆ ਚੰਗੇ ਭਲੇ, ਠੀਕ ਠਾਕ ਤੇ ਵਧੀਆ ਹੋਵੋਗੇ। ਦੁਆ ਹੈ ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਚਲਾ ਰੱਖੇ।
ਤੇ ਦੋਸਤੋ, ਅਸੀਂ ਸਾਰੇ ਆਪਣੇ ਵੀਰਾਂ ਭਰਾਵਾਂ ਨੂੰ, ਬਜ਼ੁਰਗਾਂ ਨੂੰ, ਆਪਣੀਆਂ ਭੈਣਾਂ ਨੂੰ ਆਪਣੇ ਚੈਨਲ ਵਾਹਲਾ ਰਿਐਕਸ਼ਨ ਤੇ welcome ਕਰਨੇ ਆ ਤੇ ਦੁਆ ਕਰਨੇ ਆ ਕਿ ਰੱਬ ਸੋਹਣਾ ਸਾਡੇ ਪੰਜਾਬ ਤੇ ਰਹਿਮਤ ਕਰੇ।
welcome ਕਰਨਾ।
ਜਿਹੜਾ ਫਲੱਡ ਦੀ ਮੁਸੀਬਤ ਆਈ ਹੈ, ਜਲਦ ਤੋਂ ਜਲਦ ਇਸ ਮੁਸੀਬਤ ਤੋਂ ਸਾਨੂੰ ਛੁਟਕਾਰਾ ਦੇਵੇ ਤੇ ਦੋਵਾਂ ਪੰਜਾਬਾਂ ਤੇ ਆਪਣੀ ਖਾਸ ਰਹਿਮਤ ਕਰੇ। ਤੇ ਇਨਸ਼ਾਅੱਲਾ ਉਮੀਦ ਹੈ ਕਿ ਇਨਸ਼ਾਅੱਲਾ ਜਲਦ ਤੋਂ ਜਲਦ ਸਾਡਾ ਪੰਜਾਬ ਜਿਹੜਾ ਨਾ ਉਹ ਇਨਸ਼ਾਅੱਲਾ ਅਗਲੀ ਦੁਬਾਰਾ ਆਪਣੇ ਪੈਰਾਂ ਤੇ ਖੜਾ ਹੋ ਜਾਏਗਾ।
ਦੁਬਾਰਾ ਆਪਣੇ ਕਦਮਾਂ ਤੇ ਖੜਾ ਹੋ ਜਾਏਗਾ।
ਤੇ ਸਾਡਿਆਂ ਵੀਰਾਂ ਨੇ, ਜਿਹੜੇ ਸਾਡੇ ਵੀਰ ਮੈਦਾਨ 'ਚ ਆਏ ਨੇ, ਜਿਹੜੇ ਮਦਦ ਕਰ ਰਹੇ ਨੇ ਇਸ ਔਖੇ ਟਾਈਮ ਤੇ, ਉਹਨਾਂ ਵੀ ਵਾਅਦਾ ਕੀਤਾ ਕਿ ਅਸੀਂ ਇਨਸ਼ਾਅੱਲਾ ਚੜ੍ਹ ਹਾਂ ਜਦੋਂ ਤੱਕ ਤੁਹਾਡੀ ਯਾਨੀ ਕਿ ਸਾਡੇ ਭਰਾ ਜਿਹੜੇ ਮੁਸੀਬਤ 'ਚ ਨੇ ਇਸ ਟਾਈਮ, ਉਹ ਦੁਬਾਰਾ ਆਪਣੇ ਰੋਜ਼ਮਰਾ ਜਿਵੇਂ ਉਹਨਾਂ ਜ਼ਿੰਦਗੀ ਗੁਜ਼ਰ ਰਹੀ ਸੀ ਉਸ ਸਟੇਜ ਤੇ ਨਹੀਂ ਆ ਜਾਂਦੇ, ਹਾਂ, ਤੇ ਅਸੀਂ ਉਹਨਾਂ ਦਾ ਸਾਥ ਨਹੀਂ ਛੱਡਾਂਗੇ, ਅਸੀਂ ਉਹਨਾਂ ਦੇ ਉਹਨਾਂ ਦੇ ਨਾਲ ਹਾਂ।
ਤੁਹਾਨੂੰ ਦੁਬਾਰਾ ਤੋਂ ਤੁਹਾਡਾ ਘਰ ਬਾਹਰ ਪਹੁੰਚੇ। ਹਾਂ, ਆਪਣੀ ਰੂਟੀਨ 'ਚ ਵਾਪਸ ਆ ਜਾਵੇ।
ਤੇ ਇਸੇ ਤਰ੍ਹਾਂ ਹੀ ਸਾਡਾ ਭਰਾ Mandeep ਸਿੰਘ ਮਾਨਾ ਸਾਹਿਬ ਨੇ ਅੱਜ ਉਹ ਇੱਕ ਘਰ ਪਹੁੰਚੇ ਨੇ ਉਹਨਾਂ ਦੀ ਮਦਦ ਕਰਨ, ਉਹਨਾਂ ਦੀ ਲੈਂਟਰ ਛੱਤ ਯਾਨੀ ਕਿ ਪਵਾਉਣ ਵਾਸਤੇ। ਤੇ ਚਲੋ ਵੀਡੀਓ ਵੇਖ ਲੈਂਦੇ ਆ ਜੀ ਕਿੱਦਾਂ ਕਰ ਰਹੇ ਨੇ ਲੋਕਾਂ ਦੀ ਮਦਦ।
ਦੇਖਦੇ ਹਾਂ ਵੀਡੀਓ ਦਾ।
ਬੜੇ ਪਿਆਰੇ ਮਾਸ਼ਾਅੱਲਾ Mandeep ਸਿੰਘ, ਬੜੇ ਯਾਨੀ ਕਿ ਬੜੇ ਹਿਸਾਬ ਨਾਲ ਸੇਵਾ ਕਰਦੇ ਨੇ।
ਬਹੁਤ ਅੰਦਾਜ਼ ਅੱਛਾ ਹੈ ਉਹਨਾਂ ਦਾ ਨਾ ਕਿ
ਚਲੋ ਵੀਡੀਓ ਵੇਖ ਲਈਏ।
ਮੇਰੀ ਭੈਣੇ, ਮੈਂ ਵੇਖ ਲੈਣਾ, ਮੈਨੂੰ ਨਹੀਂ ਪਤਾ ਲੱਗਾ, ਮੈਂ ਵੇਖ ਲੈਣਾ ਮੈਂ ਜਾ ਕੇ।
ਪਰ ਕੀ ਦਿਲ ਦੀਆਂ ਕਿਸੇ ਨੂੰ ਦੱਸੀਏ ਤੇ ਪਤਾ ਲੱਗਦਾ।
ਸਾਰਾ ਸ਼ਹਿਰ ਹੀ ਆ, ਸਾਰਾ ਤੇਰਾ ਇਲਾਕਾ ਹੀ ਸਾਰਾ ਦੁਖੀ ਹੋਇਆ ਮੇਰੀ ਭੈਣੇ, ਮੈਂ ਵੇਖ ਲੈਣਾ ਵਾ, ਕੋਈ ਨਹੀਂ। ਲੈ ਇਹਨੇ ਦੋ ਲੱਖ ਰੁਪਈਆ ਆਪਦੇ ਹੱਥੀਂ ਦੇ ਦਿਓ ਜੀ। ਆਹ ਠੇਕੇਦਾਰ ਸਾਹਿਬ ਨੇ ਕੱਲ ਜਾਂ ਪਰਸੋਂ ਤੁਹਾਡਾ ਕੰਮ ਜਿਹੜਾ ਉਹ ਸ਼ੁਰੂ ਕਰ ਦੇਣਗੇ। ਇਹ ਮੈਂ ਮਾਫੀ ਮੰਗਦਾ, ਮੈਂ ਵੈਸੇ ਮੇਰਾ ਮੇਰੇ ਸਾਹ ਸੱਤ ਨਹੀਂ ਹੈਗੇ ਜਾਣ ਤੇ, ਮੈਨੂੰ ਕੱਲ ਦਾ ਹੀ ਬੁਖਾਰ ਹੋ ਗਿਆ, ਪਰ ਫਿਰ ਵੀ ਮੈਂ ਤੇਰਾ ਘਰ ਵੇਖ ਕੇ ਜਾਂਦਾ ਵਾਂ। ਰੋ ਨਾ, ਚੱਲਦਾ ਵਾਂ। ਜੋ ਰੋਏਂਗੀ ਤੇ ਫੇਰ ਨਹੀਂ ਜਾਣਾ ਮੈਂ, ਜੇ ਰੋਣਾ ਤੇ ਫੇਰ ਨਹੀਂ ਜਾਣਾ ਮੈਂ।
ਛੱਤਾਂ ਹੀ ਮੇਰੀਆਂ ਵੀ ਸਹੀ ਹੋ ਜਾਣ, ਕੰਧਾਂ ਕੁੰਧਾਂ ਸਹੀ ਹੋ ਜਾਣ, ਮੈਨੂੰ ਹੋਰ ਕੀ ਲੋੜ।
ਹਟ ਜਾਏਗੀ ਰੋਣੋਂ ਫਿਰ?
ਫੇਰ ਹਟ।
ਹੈਂ, ਪਤਾ ਨਾ ਤੁਹਾਨੂੰ ਚੀਜ਼ ਕੀ ਚਾਹੀਦੀ ਆ?
ਬੱਚਿਆਂ ਨੇ ਤੇ ਰੋਜ਼ ਚੀਜ਼ ਮੰਗ ਹੀ ਲੈਣੀ, ਭਾਵੇਂ ਮਾਂ ਪਿਓ ਕੋਲ ਭਾਵੇਂ ਹੋਵੇ ਕਿ ਨਾ ਹੋਵੇ।
ਚੀਜ਼ ਚਾਹੀਦੀ, ਚੀਜ਼ ਲੈਂਟਰ ਪਾ ਦਿੰਦੇ ਤੈਨੂੰ।
ਉਹ ਫਰਸ਼ ਬਹਿ ਗਿਆ, ਇਹਨੇ ਥੱਲੇ ਵੜਿਆ ਨਹੀਂ ਜਾਂਦਾ।
ਦੋਸਤੋ, ਮੈਂ ਕੱਲ ਇਸ ਬੱਚੇ ਦੀ, ਇਹਦੇ ਮਦਰ ਦੀ ਕੱਲ ਗੱਲ ਕੀਤੀ ਸੀਗੀ ਵੀ ਇਹਨਾਂ ਨੂੰ ਬਹੁਤ ਜ਼ਿਆਦਾ ਹੈਲਪ ਦੀ ਲੋੜ ਆ। ਘਰ ਦੀਆਂ ਛੱਤਾਂ ਜਿਹੜੀਆਂ ਉਹ ਡਿੱਗਣ ਵਾਲੀਆਂ ਨੇ, ਬਾਰਿਸ਼ ਦੇ ਨਾਲ, ਹੜ੍ਹਾਂ ਦੇ ਨਾਲ ਪੈਲੀ ਵੀ ਖਰਾਬ ਹੋ ਗਈ ਹੈ, ਔਰ ਇੱਕ ਇਹਦੀ ਭੈਣ ਹੈ। ਔਰ ਮੈਂ ਕੱਲ ਵੀ ਇਹਨਾਂ ਨੂੰ ਰੋਂਦੇ ਵੇਖਿਆ ਸੀ ਤੇ ਮੈਂ ਇੱਕੋ ਸ਼ਰਤ ਰੱਖੀ ਸੀ ਵੀ ਰੋਣੋਂ ਹਟ ਜਾਓ ਤੇ ਤੁਹਾਡਾ ਲੈਂਟਰ ਜਿਹੜਾ ਅਸੀਂ ਪਾ ਦਿਆਂਗੇ, ਅਸੀਂ ਕਿਸੇ ਨਾ ਕਿਸੇ ਨੂੰ ਲੈ ਕੇ ਆਵਾਂਗੇ। ਤੇ ਕੱਲ ਜਦੋਂ ਵੀਡੀਓ ਦੇਖੀ ਹੈ ਤੇ ਅਮਨ ਹੈ ਮੇਰਾ ਦੋਸਤ, ਇਹਦੇ ਗ੍ਰੈਕੋ ਰੈਸਟੋਰੈਂਟ, ਇਹਦਾ ਇੱਕ ਪਾਰਟਨਰ ਹੈ ਜਲੰਧਰ ਦੇ ਵਿੱਚ, ਤੇਜਿੰਦਰ ਭਾਜੀ ਉਹਨਾਂ ਦਾ ਨਾਂ। ਉਹਨਾਂ ਨੇ ਆਪਣੇ ਪਿਤਾ ਜੀ ਨੂੰ ਭੇਜਿਆ ਅੱਜ ਵੀ ਇਹਨਾਂ ਦੇ ਲੈਂਟਰ ਦੀ ਜਿਹੜੀ ਜ਼ਿੰਮੇਵਾਰੀ ਚੁੱਕ ਲਈ ਜਾਵੇ। ਸਾਰ ਸੁਰਿੰਦਰਪਾਲ ਸਿੰਘ ਨੇਵੀ ਦੇ ਵਿੱਚੋਂ ਰਿਟਾਇਰ ਹੋ, ਮਤਲਬ ਅੱਜ ਵੇਖਣ ਵਾਲਾ ਸੀਗਾ ਵੀ ਜਿੱਥੇ ਲੈਣ ਵਾਲੇ ਰੋਣ ਡਏ ਸੀ, ਉੱਥੇ ਦੇਣ ਵਾਲੇ ਦੀ ਅੱਖਾਂ ਦੇ ਵਿੱਚ ਵੀ ਪਾਣੀ ਸੀਗਾ ਵੀ ਹਾਲਾਤ ਵਾਕਿਆ ਹੀ ਇਹੋ ਜਿਹੇ ਬੱਤਰ ਨੇ। ਔਰ ਮੈਂ ਕੁਝ ਗੱਲਾਂ ਨਾ ਕਲੀਅਰ ਕਰਨੀਆਂ ਚਾਹੁੰਦਾ। ਸਾਨੂੰ ਬਹੁਤ ਬਹੁਤ ਸਾਰੇ ਫੋਨ ਆਉਂਦੇ ਨੇ, ਸਾਨੂੰ ਮੇਰੀ ਬੇਨਤੀ ਹੈ ਵੀ ਸਾਨੂੰ ਇਹੋ ਜਿਹੀਆਂ ਗੱਲਾਂ ਨਾ ਕੀਤੀਆਂ ਜਾਣ ਕਿ ਫਲਾਣਾ ਰਾਸ ਸਿੱਖ ਸੀ ਉਹਦੀ ਮਦਦ ਕਰ ਆਏ, ਉਹ ਜ਼ਿਮੀਂਦਾਰ ਦੀ ਨਹੀਂ ਤੁਸੀਂ ਕਰਦੇ, ਫਲਾਣੇ ਦੀ ਨਹੀਂ ਕਰਦੇ। ਅਸੀਂ ਮਦਦ ਜਿਹੜੀ ਹਾਲਾਤ ਵੇਖ ਕੇ ਕਰਦੇ ਹਾਂ, ਨਾ ਕਿ ਕਿਸੇ ਦੀ ਜਾਤ ਕਿਸੇ ਦਾ ਧਰਮ ਵੇਖ ਕੇ। ਅਸੀਂ ਇੱਕ ਪਿੰਡ ਦੇ ਵਿੱਚ ਜਿਹੜੀ ਪੈਲੀ ਉਹ ਬੀਜਣ ਜਾ ਰਹੇ, ਮੇਰੇ ਖਿਆਲ ਦਸ ਕੁ ਲੱਖ ਰੁਪਈਏ ਦਾ ਖਰਚਾ, ਕੱਲ੍ਹ ਉਹਦੀ ਪੇਮੈਂਟ ਕਰ ਦਿੱਤੀ ਹੈ। ਇੱਕ ਦੋ ਦਿਨ ਦੇ ਵਿੱਚ ਡਾਇਆ ਵੀ ਆ ਜਾਊਗੀ, ਹੋਰ ਸਮਾਨ ਵੀ ਆ ਜਾਣਾ, ਡੀਜ਼ਲ ਵੀ ਆ ਜਾਣਾ, ਬੀਜ ਵੀ ਆ ਜਾਣਾ। ਉਹ ਜਿਹੜਾ ਉੱਥੇ ਆ ਉਹ ਵੀ ਅਸੀਂ ਅਸੀਂ ਇਹ ਤਾਂ ਨਹੀਂ ਵੇਖਿਆ ਵੀ ਕੌਣ ਰਾਸ ਸਿੱਖ ਆ ਤੇ ਕੌਣ ਜ਼ਿਮੀਂਦਾਰ ਆ। ਸੋ ਸਾਨੂੰ ਇਹੋ ਜਿਹੀਆਂ ਗੱਲਾਂ ਨਾ ਕੀਤੀਆਂ ਜਾਣ, ਮੇਰੀ ਬੇਨਤੀ ਆ ਤੁਹਾਡੇ ਅੱਗੇ। ਫਿਰ ਸਾਡਾ ਦਿਲ ਦੁਖਦਾ ਜਦੋਂ ਹੜ੍ਹਾਂ ਨੇ ਕੁਝ ਨਹੀਂ ਵੇਖਿਆ, ਰੋੜਨ ਲੱਗਿਆ ਕਿਸੇ ਨੂੰ ਵੀ ਕੋਈ ਮਜ਼੍ਹਬੀ ਸਿੰਘ ਆ, ਕੋਈ ਜੱਟ ਆ, ਕੋਈ ਰਾਸ ਸਿੱਖ ਆ, ਤੇ ਫਿਰ ਸਾਡਾ ਵੀ ਵੇਖਣਾ ਨਹੀਂ ਬਣਦਾ। ਕੱਲ ਜਦੋਂ ਇਹਨਾਂ ਦਾ ਦੇਖਿਆ ਸੀ ਤੇ ਇਹਦਾ ਪੂਰਾ ਐਸਟੀਮੇਟ ਜਿਹੜਾ ਲਵਾਇਆ ਗਿਆ ਉਹ ਦੋ ਲੱਖ ਰੁਪਈਏ ਦੇ ਕਰੀਬ ਜਿਹੜਾ ਬਣਦਾ ਸੀ, ਦੋ ਲੱਖ ਚਾਹੇ ਦੋ ਹੋ ਜੇ ਚਾਹੇ ਸਵਾ ਦੋ ਹੋ ਜੇ। ਔਰ ਅਸੀਂ ਜ਼ਿੰਮੇਵਾਰੀ ਲੈ ਲਈ ਵੀ ਤੁਹਾਡਾ ਲੈਂਟਰ ਪਾ ਦਿੱਤਾ ਜਾਊਗਾ। ਔਰ ਅੰਕਲ ਨਾਲ ਹੀ ਸਾਨੂੰ ਇਹਨਾਂ ਦੇ ਬੇਟੇ ਦੇ ਦੋਸਤ ਨੇ, ਉਹਨਾਂ ਨੂੰ ਨਾਲ ਲੈ ਕੇ ਆਏ ਨੇ। ਉਹਨਾਂ ਦਾ ਬਿਲਡਿੰਗ ਮਟੀਰੀਅਲ ਦਾ ਕੰਮ ਹੈ, ਉਹਨਾਂ ਨੇ ਜ਼ਿੰਮੇਵਾਰੀ ਲੈ ਲਈ। ਦੋ ਲੱਖ ਰੁਪਈਆ ਉਹਨਾਂ ਨੂੰ ਹੁਣੇ ਜਿਹੜਾ ਉਹ ਫੜਾ ਦੇਣ ਲੱਗੇ ਆ। ਤੁਹਾਡੇ ਪੈਸੇ ਇਹਨਾਂ ਨੂੰ ਇਸ ਕਰਕੇ ਫੜਾਏ ਆ ਵੀ ਤੁਹਾਡੇ ਲੈਣੇ ਦੇਣੇ ਦੇ ਵਿੱਚ ਗਰੀਬ ਉਹ ਆੜ੍ਹਤੀਏ ਕੋਲ ਪੈਸੇ ਫੜੇ ਹੋਣਗੇ, ਪੈਸੇ ਤੁਹਾਡੇ ਕੋਲ ਲੈ ਨਾ ਜਾਵੇ। ਇਹ ਹੁਣ ਦੋ ਲੱਖ ਜੇ ਸਵਾ ਦੋ ਲੱਖ ਜੇ ਤੁਹਾਡਾ ਜਿਹੜਾ ਲੈਂਟਰ ਪਾ ਦਿੱਤਾ ਜਾਊਗਾ। ਔਰ ਮਾਤਾ ਜੀ ਤੁਸੀਂ ਮੇਰੇ ਨਾਲ ਕੱਲ ਮੇਰੀ ਭੈਣ ਇੱਕ ਤੋਂ ਮੇਰੇ ਨਾਲ ਵਾਅਦਾ ਕੀਤਾ ਸੀ ਮੈਂ ਰੋਊਂਗੀ ਨਹੀਂ ਜਦੋਂ ਆ ਜਾਏਗਾ ਪੈਸੇ ਦੇਣ, ਫਿਰ ਅੱਜ ਕਿਉਂ ਰੋਣ ਡਈ? ਫਿਰ ਅੱਜ ਰੋਣ ਵਾਲੀ ਕਿਹੜੀ ਗੱਲ ਆ? ਅਸੀਂ ਇਹਨਾਂ ਲਈ ਸਮਾਨ ਵੀ ਲੈ ਆਏ ਆ, ਦੋ ਤਿੰਨ ਮਹੀਨੇ ਦਾ ਰਾਸ਼ਨ ਹੈ, ਹੋਰ ਚਾਹੀਦਾ ਹੋਊਗਾ ਹੋਰ ਦੇ ਦਾਂਗੇ। ਕੋਈ ਫੀਡ ਹੈ ਜਿਹੜੀ ਮਤਲਬ ਡੰਗਰਾਂ ਦਾ ਚਾਰਾ, ਉਹ ਵੀ ਅਸੀਂ ਬਲਕ ਦੇ ਵਿੱਚ ਲੈ ਆਂਦਾ ਵੀ ਦੋ ਤਿੰਨ ਮਹੀਨੇ ਜੇ ਪੰਦਰਾਂ ਵੀਹ ਦਿਨ ਮਹੀਨਾ ਘਰ ਦਾ ਕਿੰਨਾ ਕੰਮ ਚੱਲੂ ਰਾਵਲ ਸਾਹਿਬ?
ਦਸ ਦਿਨ ਦਾ ਕੰਮ ਹੈਗਾ।
ਦਸ ਦਿਨ ਦਾ ਕੰਮ ਆ ਵੀ ਘਰ 'ਚ ਫਿਰ ਰੋਟੀ ਪਾਣੀ ਦੀ ਟੈਨਸ਼ਨ ਨਾ ਹੋਵੇ। ਔਰ ਇੱਥੇ ਜਦੋਂ ਮੈਂ ਆਇਆ ਤੇ ਉਹ ਇੱਕ ਹੋਰ ਆ ਛੋਟੀ ਭੈਣ, ਉਹ ਵੀ ਭੁੱਬਾਂ ਮਾਰ ਕੇ ਰੋਣ ਡਈ ਸੀ। ਕੀ ਨਾਂ ਤੇਰਾ?
Manjeet.
ਹੈਂ?
ਮਨਜੀਤ।
ਮਤਲਬ ਇੱਥੇ ਲੋੜਾਂ ਤੇ ਘਰ ਘਰ ਦੀਆਂ ਨੇ ਤੇ ਘਰ ਘਰ ਨੂੰ ਮੇਰੇ ਇਕੱਲੇ ਕੋਲੋਂ ਨਹੀਂ ਸਰ ਸਕਦਾ ਸੀ, ਫਿਰ ਵੀ ਉਹਦਾ ਘਰ ਵੇਖਣ ਚੱਲੇ ਆ। ਕੱਲ ਫਿਰ ਕਿਸੇ ਨੂੰ ਬੇਨਤੀ ਕਰਾਂਗੇ ਵੀ ਜੇ ਇਹਦੀ ਕੋਈ ਲੋੜ ਪੂਰੀ ਹੋ ਸਕਦੀ ਤਾਂ ਬੇਟਾ ਇੱਕ ਪਲੱਸ ਟੂ ਦੇ ਵਿੱਚ ਹੈ, ਹਸਬੰਡ ਇਹਦਾ ਮੇਰਾ ਖਿਆਲ ਛੇ ਹਜ਼ਾਰ ਰੁਪਏ ਮਹੀਨੇ ਦੇ ਉੱਤੇ ਕਿਸੇ ਗੱਤਾ ਫੈਕਟਰੀ 'ਚ ਕੰਮ ਕਰਦਾ। ਔਰ ਕਿੰਨੀ ਕਿੱਲਾ ਕੁ ਪੈਲੀ ਦਾਦੇ ਕੋਲ ਹੈ? ਦੋ ਕਿੱਲੇ, ਦੋ ਕੁ ਕਿੱਲੇ ਦਾਦੇ ਕੋਲ ਪੈਲੀ ਆ। ਔਰ ਘਰ ਦੀ ਛੱਤ ਚੋਂਦੀ ਆ ਕਿ ਡਿੱਗ ਪਈ ਆ?
ਚੋਂਦੀ ਆ।
ਚੋਂਦੀ ਆ। ਅਸੀਂ ਹੁਣ ਇਹਦੇ ਵੱਲ ਵੀ ਵੇਖਣ ਚੱਲੇ ਆ ਵੀ ਜਿੱਥੇ ਸਾਡੇ ਕੋਲ ਸਰਦਾ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਸਾਰਿਆਂ ਨੂੰ ਰਲ ਮਿਲ ਕੇ ਜਿਹੜਾ ਉਹ ਚੱਲਣਾ ਪਊਗਾ। ਦੂਜੀ ਚੀਜ਼ ਕਿ ਸਰਕਾਰੀ ਸਹਾਇਤਾ ਸਾਰੀ ਦੁਨੀਆ ਨੂੰ ਲੱਗਦਾ ਵੀ ਬਹੁਤ ਆਉਣੀ ਹੈ, ਲੋੜ ਤੇ ਹੋਣਾ, ਕਦੋਂ ਮੁਆਵਜ਼ਾ ਮਿਲਣਾ, ਕਦੋਂ ਸਰਵੇ ਹੋਣੇ ਆ, ਉਹਨਾਂ ਚਿਰ ਲੋਕ ਬਿਨਾਂ ਛੱਤਾਂ ਤੋਂ ਰਹਿਣਗੇ, ਬਿਨਾਂ ਰੋਟੀ ਪਾਣੀ ਤੋਂ ਰਹਿਣਗੇ, ਫਸਲ ਨਹੀਂ ਬੀਜਣਗੇ, ਕਰਨਗੇ ਕੀ? ਮਤਲਬ ਇਹਨਾਂ ਚੀਜ਼ਾਂ ਦੇ ਵਿੱਚ ਵੀ ਤੇਜ਼ੀ ਲਿਆਉਣ ਦੀ ਲੋੜ ਹੈ ਤੇ ਛੱਤਾਂ ਦੀ ਹੁਣ ਲੋੜ ਹੈ। ਔਰ ਮੇਰਾ ਮੈਂ ਫਿਰ ਕਹਿੰਦਾ ਮੇਰਾ ਚੈਲੰਜ ਹੈ ਕਿ ਜਿਸ ਹਿਸਾਬ ਨਾਲ ਬਾਲੇ ਪਏ ਨੇ, ਸਰਕਾਰ ਇਹਨੂੰ ਮੁਆਵਜ਼ੇ ਦੇ ਵਿੱਚ ਲਿਆ ਹੀ ਨਹੀਂ ਸਕਦੀ, ਕਿਉਂਕਿ ਉਹਨਾਂ ਨੂੰ ਚਾਹੀਦਾ ਵੀ ਸੱਤਰ ਅੱਸੀ ਪਰਸੈਂਟ ਛੱਤ ਡਿੱਗੀ ਹੋਊਗੀ ਤੇ ਉਹ ਮੁਆਵਜ਼ੇ ਦੇ ਵਿੱਚ ਆਉਣੀ ਆ। ਸਰਕਾਰੀ ਜਿਹੜੇ ਨੋਰਮਸ ਬਣੇ ਨੇ, ਸਰਕਾਰੀ ਇਹੋ ਜਿਹੇ ਕੰਮ ਬਣੇ ਨੇ, ਜਿਹੜੀਆਂ ਫਾਰਮੈਲਿਟੀ ਬਣੀਆਂ ਨੇ। ਮੈਂ ਪਹਿਲਾਂ ਹੀ ਇੱਕ ਗੱਲ ਕਹੀ ਸੀ ਕਿ ਜਦੋਂ ਵੀ ਜਿਹੜੇ ਸਰਕਾਰੀ ਪੈਸੇ ਆਉਣੇ, ਉਹਦੇ ਵਿੱਚ ਬੜਾ ਲੰਮਾ ਸਮਾਂ ਲੱਗਣਾ ਵਾ, ਲੋਕਾਂ ਦੀਆਂ ਬਹੁਤ ਫਾਰਮੈਲਿਟੀਆਂ ਪੂਰੀਆਂ ਕਰਨੀਆਂ ਪੈਣੀਆਂ ਵਾ। ਅਸੀਂ ਕੋਸ਼ਿਸ਼ ਕੀਤੀ ਆ ਵੀ ਜਿੱਥੇ ਜਿੱਥੇ ਕਿਸੇ ਨੂੰ ਲੋੜ ਹੈ, ਉਹਦਾ ਮੌਕੇ ਦੇ ਉੱਤੇ ਹੱਲ ਕੀਤਾ ਜਾਵੇ।
ਇੱਦਾਂ ਹੀ।
ਜਿਹੜੀ ਤੇਰੀ ਕਿੱਲਾ ਇੱਕ ਦੇ ਵਿਚਾਰੇ ਦੀ ਕਿੱਲਾ ਕਿੰਨੀ ਪੈਲੀ ਹੈ ਤੇਰੀ? ਕਿੱਲਾ ਇੱਕ ਪੈਲੀ ਅੱਜ ਅਸੀਂ ਬਿਜਾਈ ਦੀ ਮੁਹਿੰਮ ਚਲਾਈ ਆ ਤੇ ਉਹ ਵੀ ਅਸੀਂ ਉਹਦੇ ਵਿੱਚ ਲੈ ਕੇ ਉਹਨੂੰ ਬਿਜਾਉਣ ਦਾ ਵੀ ਜਿਹੜਾ ਸਮਾਨ ਇਹਨੂੰ ਚਾਹੀਦਾ, ਖਾਦ ਹੈ, ਬੀਜ ਹੈ ਜਾਂ ਡੀਜ਼ਲ ਹੈ, ਉਹ ਵੀ ਜਿਹੜਾ ਉਹ ਦੇਣ ਦੀ ਕੋਸ਼ਿਸ਼ ਕੀਤੀ ਜਾਊ। ਤੇ ਭੈਣ ਮੇਰੀ, ਮੈਂ ਮਾਫੀ ਮੰਗਦਾ, ਮੈਂ ਵੈਸੇ ਮੇਰਾ ਮੇਰੇ ਸਾਹ ਸੱਤ ਨਹੀਂ ਹੈਗੇ ਜਾਣ ਤੇ, ਮੈਨੂੰ ਕੱਲ੍ਹ ਦਾ ਹੀ ਬੁਖਾਰ ਹੋ ਗਿਆ, ਪਰ ਫਿਰ ਵੀ ਮੈਂ ਤੇਰਾ ਘਰ ਵੇਖ ਕੇ ਜਾਂਦਾ ਵਾਂ। ਜੇ ਸਾਡੇ ਕੋਲ ਕੋਸ਼ਿਸ਼ ਹੋਈ, ਇੱਕ ਅੱਧੇ ਦਿਨ ਚ ਅਸੀਂ ਤੈਨੂੰ ਵੀ ਦੱਸਾਂਗੇ। ਸੋ ਜਿੱਥੇ ਕਿਤੇ ਵੀ ਸਾਡੇ ਕੋਲ ਸਰਦਾ ਵਾ, ਟਾਈਮ ਕੱਢ ਕੇ ਅਸੀਂ ਆਉਂਦੇ ਵੀ ਆ, ਸਾਰਾ ਕੁਝ ਮਤਲਬ ਵੀ ਸਾਡੇ ਟਾਈਮ ਦੇ ਨਾਲ ਕਿਸੇ ਦੀ ਛੱਤ ਪੈ ਜੇ, ਕਿਸੇ ਦਾ ਰੋਟੀ ਪਾਣੀ ਚੱਲ ਜੇ, ਕਿਸੇ ਦੀ ਪੈਲੀ ਬੀਜੀ ਜਾਵੇ, ਤੇ ਸਾਨੂੰ ਮੇਰਾ ਖਿਆਲ ਆ ਵੀ ਰੱਬ ਨੇ ਬੜੇ ਭਾਗਾਂ ਵਾਲੇ ਬਣਾ ਕੇ ਭੇਜਿਆ ਵਾ। ਸੋ ਇੰਨੀ ਕੁ ਸੇਵਾ ਜਿਹੜੀ ਉਹ ਕਬੂਲ ਕਰਿਓ। ਤੁਹਾਡਾ ਲੈ ਇਹਨੇ ਦੋ ਲੱਖ ਰੁਪਈਆ ਆ ਤੁਸੀਂ
ਤਜਿੰਦਰ ਸਿੰਘ ਮੁਲਤਾਨੀ, ਇਹ ਨੇ ਜਲੰਧਰ ਤੋਂ ਨੇ, ਇਹਨਾਂ ਨੇ ਮਦਦ ਕੀਤੀ ਹੈ, ਦੋ ਲੱਖ ਰੁਪਏ ਭੇਜਿਆ।
ਹਾਂਜੀ, ਦੋ ਲੱਖ ਰੁਪਏ ਉਹਨਾਂ ਦਾ ਬੇਟਾ ਲੈ ਕੇ ਆਏ ਨੇ ਇਹਨਾਂ ਦੇ।
ਇਹ ਜਿਹੜੇ ਨੇ, ਹਾਂ, ਉਹਨਾਂ ਦੇ ਵਾਲਦ ਸਾਹਿਬ ਨੇ, ਨੇਵੀ ਤੋਂ ਰਿਟਾਇਰਡ ਅਫਸਰ ਨੇ, ਯਾਨੀ ਕਿ ਉਹਨਾਂ ਨੇ ਆ ਕੇ ਪੈਸੇ ਦਿੱਤੇ ਨੇ।
ਆਪਦੇ ਹੱਥੀਂ ਦੇ ਦਿਓ ਜੀ। ਆਹ ਠੇਕੇਦਾਰ ਸਾਹਿਬ ਨੇ ਕੱਲ ਜਾਂ ਪਰਸੋਂ ਤੁਹਾਡਾ ਕੰਮ ਜਿਹੜਾ ਉਹ ਸ਼ੁਰੂ ਕਰ ਦੇਣਗੇ। ਤੁਸੀਂ ਹੁਣ ਬੇਨਤੀ ਕਰ ਲਓ ਵੀ ਸਾਡੀ ਛੱਤ ਲੈਂਟਰ ਪਾ ਦਿਓ ਜੀ ਸਾਡਾ।
ਹਾਂ ਵੀਰ ਜੀ, ਤੁਸੀਂ ਸਾਡਾ ਸਿਲੰਡਰ ਪਾ ਦਿਓ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਸਾਡਾ।
ਮਾਤਾ ਕੋ ਘੱਟ ਵੀ ਗਿਆ, ਉਹਨਾਂ ਕੋਲੋਂ ਪਾ ਦੇਣਾ ਵਾ।
ਜੋ ਮਰਜ਼ੀ ਤੁਸੀਂ ਆਪੇ ਕੋਲੋਂ ਵਾਧਾ ਹੋਵੇ ਘਾਟਾ ਹੋਵੇ ਉਹ ਤੁਸੀਂ ਕਰੋ। ਹਾਂਜੀ, ਕਿਉਂਕਿ ਅਸੀਂ ਕੋਲੋਂ ਨਹੀਂ ਪਾ ਸਕਦੇ।
ਹੁਣ ਖੁਸ਼ ਨੇ?
ਖੁਸ਼ ਹਾਂ ਭਾਜੀ, ਬੜੇ ਖੁਸ਼ ਹਾਂ ਵੀਰ ਜੀ ਮੈਂ।
ਕਿੰਨੇ ਕੁ ਰੋਣ ਹਟ ਜਾਏਗੀ ਹੁਣ?
ਹਾਂਜੀ, ਹਟ ਜੂੰਗੀ, ਸੱਦਾਂਗੀ ਵੀਰ ਜੀ ਤੁਹਾਨੂੰ।
ਮੁੰਡੇ ਦੇ ਵਿਆਹ ਸੱਦੇਗੀ ਮੈਨੂੰ?
ਜੇ ਤੁਸੀਂ ਏਡਾ ਵੱਡਾ ਮੇਰਾ ਅਹੁਦਾ ਨਿਭਾਇਆ ਤੇ ਮੈਂ ਕਿਉਂ ਨਹੀਂ ਤੁਹਾਨੂੰ ਸੱਦੂਗੀ।
ਸੱਦੇਗੀ? ਤੂੰ ਕੰਮ ਕਰੇਗਾ ਭਾਊ?
ਹਾਂਜੀ, ਸੱਦਾਂਗੀ, ਕਰੂਗਾ। ਹਾਂਜੀ।
ਕਰਾ ਦੋ ਸ਼ੁਰੂ ਭਾਜੀ। ਜਦੋਂ ਇਹ ਜਿਹੜਾ ਪਿਛਲੇ ਪਾਸੇ ਘਰ ਵੇਖਣ ਆਏ, ਉਸ ਤੋਂ ਬਾਅਦ ਲੋੜਾਂ ਤੇ ਅੱਗੋਂ ਦੀ ਅੱਗੋਂ ਇਦਾਂ ਹੀ ਚੱਲਣ ਡਈ ਆ ਨਾ ਵੀ ਜਿਹੜੇ ਇਲਾਕੇ 'ਚ ਵੀ ਤੁਸੀਂ ਜਿੱਥੇ ਜਿੱਥੇ ਪਾਣੀ ਨੇ ਮਾਰ ਮਾਰੀ ਆ, ਤੁਸੀਂ ਪੈਰ ਪਾਓ ਸਹੀ, ਉੱਥੇ ਹੀ ਇਹੋ ਹਾਲਾਤ ਬਣੇ ਆ ਘਰ ਘਰ ਦੇ। ਕਿਸੇ ਦੀ ਪੈਲੀ ਹੈ ਨਹੀਂ, ਕਿਸੇ ਦਾ ਘਰ ਹੈ ਨਹੀਂ, ਕਿਸੇ ਦਾ ਡੰਗਰ ਨਹੀਂ ਲੱਭਦਾ। ਔਰ ਇਦਾਂ ਹੀ ਮੈਂ ਫਿਰ ਕਹਿੰਦਾ ਕਿ ਅਸੀਂ ਇੱਕ ਜਰੀਆ ਵਾਂ, ਰਾਬਤਾ ਕਰਾਉਣ ਦੀ ਕੋਸ਼ਿਸ਼ ਕਰੀਦੀ ਆ ਔਰ ਪ੍ਰਮਾਤਮਾ ਸੁੱਖ ਰੱਖੇ ਵੀ ਕੱਲ ਤੱਕ ਤੇਰੇ ਕੋਲੋਂ ਵੀ ਕੋਈ ਚੰਗਾ ਸੁਨੇਹਾ ਲੈ ਕੇ ਆਵਾਂਗੇ, ਕੋਈ ਚੰਗਾ ਬੰਦਾ ਜਿਹੜਾ ਲੈ ਕੇ ਆਵਾਂਗੇ, ਜਿਹੜਾ ਕੱਲ ਤੇਰੇ ਘਰ ਦੀ ਵੀ ਜ਼ਿੰਮੇਵਾਰੀ ਲੈ ਲੇ, ਤੇਰੇ ਸਿਰ ਤੋਂ ਜਿਹੜੀ ਟੈਨਸ਼ਨ ਮੁੱਕੇ। ਬੇਟਾ ਇਹਦਾ ਪਲੱਸ ਟੂ ਚ ਆ ਇੱਕ ਛੋਟਾ। ਤੂੰ ਕਿਹੜੀ ਕਲਾਸ ਚ ਆ? ਤੰਗ ਕਰਦਾ ਨਾ ਮਾਂ ਆਪਣੀ ਨੂੰ? ਹੱਸੀ ਜਾਂਦਾ।
ਹੱਸ ਕੇ ਵਿਖਾਉਣਾ ਸੀ
ਘਰ ਵਾਲਾ ਇਹਦਾ ਛੇ ਸੱਤ ਹਜ਼ਾਰ ਰੁਪਈਏ ਮਹੀਨੇ ਤੇ ਲੱਗਾ। ਚਲੋ ਸਾਥੋਂ ਜਿੰਨੀ ਸੇਵਾ ਹੋਈ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਕੱਲ ਕੋਈ ਚੰਗਾ ਸੁਨੇਹਾ ਇਸ ਭੈਣ ਵਾਸਤੇ ਵੀ ਲੈ ਕੇ ਆਵਾਂਗੇ। ਤੇਰੇ ਮਿਸਤਰੀ ਲੱਗਣੇ, ਦੋ ਤਿੰਨ ਮਹੀਨੇ ਦਾ ਰਾਸ਼ਨ, ਡੰਗਰਾਂ ਲਈ ਚਾਰਾ ਹੈਗਾ, ਫੀਡ ਕੁਛ
ਥੋੜਾ ਬਹੁਤਾ। ਉਹ ਦੋ ਗੱਟੇ ਮਿਲੇ ਸੀ ਉਦੋਂ ਉੱਥੋਂ ਸੜਕ ਤੋਂ ਹੀ, ਉਹ ਹੀ ਆ।
ਕਾਹਦੇ ਚਾਰ ਦੇ, ਹੋਰ ਕੋਈ ਫੀਡ ਚੋਕਰ?
ਹਾਂਜੀ, ਕੁਛ ਨਹੀਂ ਹੈਗਾ ਫੀਡ ਉਹ ਕੱਲੀ।
ਕੱਲ ਤੇਰੇ ਲਈ ਚਾਰਾ ਵੀ ਲੈ ਆਵਾਂਗੇ, ਚਾਰ ਚਾਰ ਤੇ ਨਹੀਂ, ਮਤਲਬ ਫੀਡ ਚੋਕਰ ਜੋ ਹੈਗਾ ਤੇ ਰਾਸ਼ਨ ਵੀ ਤੇਰੇ ਲਈ ਦੋ ਤਿੰਨ ਮਹੀਨੇ ਦਾ ਲੈ ਆਵਾਂਗੇ।
ਬੋਲੇ ਸੋਨਿਆ ਸਤਿ ਸ੍ਰੀ ਅਕਾਲ ਵੀਰ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਕਿ ਜਿੰਨੀ ਸਾਡੀ ਜ਼ਿੰਮੇਵਾਰੀ ਸੀ, ਕਿਉਂਕਿ ਪੈਸੇ ਲੈ ਕੇ ਅਸੀਂ ਕਰਨੇ ਵੀ ਕੀ।
ਸਾਰਾ ਸਹੀ। ਕੋਈ ਗੱਲ ਨਹੀਂ ਬੀਬੀ ਜੀ, ਠੀਕ ਹੈ,
ਹਾਂਜੀ, ਸਾਨੂੰ ਛੱਤ ਪੈ ਜੇ, ਹੋਰ ਇਸ ਤੋਂ ਵੱਧ ਕੀ ਹੋ।
ਪੈ ਜੂਗੀ ਜੀ ਹੁਣ।
ਹੁਣ ਤੇ ਨਹੀਂ ਲੈਣਾ ਜੀ ਇਹਦੇ ਨਾਲ?
ਨਹੀਂ ਨਹੀਂ ਨਹੀਂ, ਹੁਣ ਨਹੀਂ ਲੜਨਾ, ਹੁਣ ਖੁਸ਼ ਹੋ ਗਈ ਆ ਵੀ ਮੇਰੇ ਘਰੇ ਆ ਗਏ।
ਬੀਜ ਦਾਂਗੇ, ਬੀਜ ਦਾਂਗੇ।
ਉਹਦੀ ਕਿੱਲਾ ਹੀ।
ਹੈਂ? ਉਹਦੀ ਵੀ ਬੀਜ ਦਾਂਗੇ।
Mandeep ਸਿੰਘ ਜੀ, ਬਹੁਤ ਅੱਛਾ ਤੇ ਬਹੁਤ ਵਧੀਆ ਕੰਮ ਕਰਦੇ ਪਏ ਹੋ ਤੁਸੀਂ। ਮਾਸ਼ਾ ਦੇਖੋ, ਉਹਨੂੰ ਬੁਖਾਰ ਚੜਿਆ ਤੇ ਬੁਖਾਰ ਵਿੱਚ ਲੋ ਆਵਾਮ ਦੀ ਖਿਦਮਤ ਕਰਨ ਵਾਸਤੇ ਪਹੁੰਚੇ ਨੇ।
ਇਦਾਂ ਹੀ ਹੈ ਜੀ, ਇਦਾਂ ਹੀ ਬਿਲਕੁਲ ਜੀ।
ਤੇ
ਜਿੰਨਾ ਚਿਰ ਇਨਸਾਨੀਅਤ ਦਾ ਜਜ਼ਬਾ ਹੋਵੇ ਨਾ, ਇਨਸਾਨੀਅਤ ਦੀ ਮਦਦ ਕਰਨ ਦਾ ਜਜ਼ਬਾ ਹੋਵੇ, ਉਹਨਾਂ ਨੂੰ ਫਿਰ ਆਪਣੀ ਜ਼ਾਤ ਨਾਲ, ਯਾਨੀ ਕਿ ਆਪਣੀ ਜ਼ਾਤ ਦੀ ਫਿਕਰ ਹੀ ਨਹੀਂ ਰਹਿੰਦੀ, ਬੇਫਿਕਰ ਹੋ ਕੇ ਨਿਕਲਦੇ ਨੇ ਇਸ ਰਾਹ ਤੇ।
ਕਹਿਣ ਡਿਆ ਨਾ ਮੇਰੇ ਚੱਲਿਆ ਨਹੀਂ ਜਾਣ ਡਿਆ, ਫੇਰ ਵੀ ਮੈਂ ਜਾਣਾ ਵਾ, ਫੇਰ ਵੀ ਗਿਆ ਉਹ ਭੈਣ ਦਾ ਘਰ ਦੇਖਣ ਗਏ ਨੇ ਤੇ
ਹਾਂ, ਇਦਾਂ ਹੀ ਹੈ। ਇਹ ਇਹਨਾਂ ਦੇ ਜਿਹੜੀ ਭੈਣ ਦਾ ਲੈਂਟਰ ਪਾਇਆ ਤਜਿੰਦਰ ਸਿੰਘ ਮੁਲਤਾਨੀ ਸਾਹਿਬ ਨੇ, ਉਹਨਾਂ ਨੇ ਪੈਸੇ ਭੇਜੇ ਨੇ ਜੀ। ਇਹ Mandeep ਸਿੰਘ, ਹਾਂ, ਜਲੰਧਰ ਤੋਂ Mandeep ਸਿੰਘ ਮਾਨਾ ਭਾਈ ਦੇ ਥਰੂ।
ਜਲੰਧਰ ਤੋਂ।
ਤੇ ਇਸੇ ਤਰ੍ਹਾਂ ਹੀ ਆ ਨਾ ਜੀ, ਇਹ ਉਹਨਾਂ ਨੇ ਵੀਡੀਓ ਦੇ ਵਿੱਚ ਵਿਖਾਇਆ ਤੇ ਉਹਨਾਂ ਨੇ ਮਨ ਤਜਿੰਦਰ ਸਿੰਘ ਨੇ ਦੇਖਿਆ, ਉਹਨਾਂ ਨੇ ਫਿਰ ਉਹ ਆਪਣੇ ਵਾਲਦ ਸਾਹਿਬ ਨੂੰ ਭੇਜਿਆ ਜੀ ਤੁਸੀਂ ਜਾ ਕੇ ਉਹਨਾਂ ਦੀ ਮਦਦ ਕਰੋ। ਉਹ ਫਿਰ ਆਏ ਨੇ, ਹੁਣ ਉਹਨਾਂ ਨੂੰ ਨਾਲ ਲੈ ਕੇ ਉਸ ਘਰ ਗਏ ਨੇ, ਉਹ ਘਰ ਵਿਖਾਇਆ ਨੇ ਉਹਨਾਂ ਦੇ, ਯਾਨੀ ਕਿ ਅਗਾਂਹ ਅੱਗੋਂ ਜਿਹੜਾ ਮਿਸਤਰੀ ਸਾਹਿਬ ਠੇਕੇਦਾਰ, ਉਹਨੂੰ ਪੈਸੇ ਵੀ ਦੇ ਦਿੱਤੇ ਨੇ, ਉਹਦੀ ਜ਼ਿੰਮੇਵਾਰੀ ਲਾ ਦਿੱਤੀ ਜੀ ਤੂੰ ਹੁਣ ਲੈਂਟਰ ਪਾ ਕੇ ਦੇਣਾ।
ਬਿਲਕੁਲ।
ਤੇ ਇਸੇ ਤਰ੍ਹਾਂ ਹੀ ਹੈ ਜੀ, ਵੇਖ ਵੇਖ ਕੇ ਹੀ ਕੋਈ ਇੱਕ ਬੰਦਾ ਨਿਕਲ ਰਿਹਾ, ਉਹਨੂੰ ਵੇਖ ਕੇ ਦੂਜਾ ਨਿਕਲੇਗਾ, ਦੂਜਾ ਵੇਖ ਕੇ ਤੀਜਾ ਨਿਕਲੇਗਾ, ਇੱਦਾਂ ਹੀ ਇੱਕ ਦੂਜੇ ਨੂੰ ਵੇਖ ਵੇਖ ਕੇ ਹੀ ਹੈ। ਤੇ ਬਾਕੀ Mandeep ਸਿੰਘ ਭਰਾ ਦਾ ਤੇ ਮੈਂ ਕਹਿੰਦਾ ਬੜਾ ਕਮਾਲ ਦਾ ਅੰਦਾਜ਼ ਹੈ, ਇੱਕ ਕਿਸੇ ਦੀ ਹੈਲਪ ਕਰਦੇ ਨੇ ਨਾ, ਉਹ ਗੱਲ ਤੇ ਸਹੀ ਕਹਿ ਰਹੇ ਨੇ ਵੀ ਅਸੀਂ ਹੈਲਪ ਕਰਨ ਨਿਕਲੇ ਹਾਂ ਤੇ ਅਸੀਂ ਕਿਸੇ ਨੂੰ ਇਹ ਨਹੀਂ ਵੇਖਣਾ ਵੀ ਇਹ ਜ਼ਿਮੀਂਦਾਰ ਹੈ ਜਾਂ ਇਹ ਮਜ਼ਾਰਾ ਵਾ ਜਾਂ ਇਹ ਮਾੜਾ ਵਾ ਜਾਂ ਕਮੀ ਹੈ।
ਹਾਂ, ਜ਼ਿਮੀਂਦਾਰ ਕੇ ਮਾੜਾ ਹੈ, ਹਾਂਜੀ।
ਜਿਹਨੂੰ ਜਿਹਨੂੰ ਲੋੜ ਹੈ, ਜਿਹਦੀ ਜਿਹਦਾ ਨੁਕਸਾਨ ਹੋਇਆ ਵਾ, ਉਹਦੀ ਅਸੀਂ ਮਦਦ ਕਰਨੀ ਹੈ। ਤੇ ਅਸੀਂ ਜ਼ਾਤ ਨਾ ਜ਼ਾਤ ਵੇਖਣੀ ਹੈ, ਨਾ ਅਸੀਂ ਇਹ ਵੇਖਣਾ ਕਿ ਕਿਉਂ ਜੇ ਜੱਟ ਹੈ ਜਾਂ ਮਜ਼ਾਰਾ ਵਾ ਜਾਂ ਜੋ ਵੀ ਹੈ, ਠੀਕ ਹੈ, ਇਨਸਾਨ ਆ ਬਸ, ਜਿਹਦਾ ਨੁਕਸਾਨ ਹੋਇਆ, ਜਿਹਨੂੰ ਜ਼ਰੂਰਤ ਹੈ, ਉਹਦੀ ਅਸੀਂ ਮਦਦ ਕਰਨੀ ਹੈ ਇਨਸ਼ਾਅੱਲਾ। ਤੇ ਬਾਕੀ ਕਮੈਂਟ ਕਰਨ ਵਾਲੇ ਤੇ ਕਰ ਕਰ ਹੀ ਛੱਡਦੇ ਨੇ, ਕਮੈਂਟਾਂ ਵਾਲਿਆਂ ਦੀਆਂ ਦੁੱਖ ਤੇ ਲੱਗਦਾ ਬੰਦੇ ਨੂੰ, ਪਰ ਬੰਦਾ ਕੀ ਕਰ ਸਕਦਾ। ਤੇ ਬਾਕੀ ਦੂਜੀ ਗੱਲ ਉਹਨਾਂ ਨੇ ਗੌਰਮੈਂਟ ਵਾਲੀ ਕੀਤੀ ਹੈ, ਗੌਰਮੈਂਟ ਦਾ ਜਿਹੜਾ ਹਿਸਾਬ ਹੁੰਦਾ ਉਹ ਇਵੇਂ ਹੀ ਹੈ। ਗੌਰਮੈਂਟ ਨੇ ਤੇ ਉਦੋਂ ਆਉਣਾ ਵਾ ਤੇ ਜਦੋਂ ਯਾਨੀ ਕਿ ਜ਼ਰੂਰਤ ਹੀ ਨਹੀਂ ਹੋਣੀ
ਹਾਂਜੀ, ਕਾਫੀ ਅਰਸਾ ਗੁਜ਼ਰਨ ਤੋਂ ਬਾਅਦ।
ਵੀ ਫਲੱਡ ਹੋਣ ਆਇਆ ਵਾ, ਉਹਨਾਂ ਨੂੰ ਜਾਗ ਹੀ ਤਿੰਨ ਦੋ ਤਿੰਨ ਮਹੀਨੇ ਬਾਅਦ ਹੋਣੀ ਹੈ, ਫਿਰ ਉਹਨਾਂ ਦੀਆਂ ਟੀਮਾਂ ਟੁਰ ਪੈਣੀਆਂ ਨੇ।
ਹਾਂ, ਫੇਰ ਕਿਤੇ ਪੇਪਰ ਵਰਕ ਹੁੰਦੇ ਨੇ, ਹਾਂ, ਫਿਰ ਫਿਰ ਵੇਖਦੇ ਨੇ, ਪੇਪਰ ਵਰਕ ਕਰਦੇ ਨੇ।
ਹਾਂ, ਫਿਰ ਟੀਮਾਂ ਸਰਵੇ ਕਰਨ ਟੁਰ ਪੈਣੀਆਂ ਨੇ, ਉਹ ਇੱਕ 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 ਪਿੰਡ 'ਚ ਇੱਕ ਮਹੀਨਾ ਲੰਘ ਜਾਣਾ, ਫਿਰ ਦੂਜੇ ਪਿੰਡ 'ਚ, ਤੀਜੇ 'ਚ, ਕਰਦਿਆਂ ਕਰਦਿਆਂ ਸਾਲ, ਦੂਜੇ ਸਾਲ ਜਾ ਕੇ ਉਨੀ ਦੇਰ ਨੂੰ ਲੋਕੀ ਆਪ ਕਈ ਵਿਚਾਰੇ ਆਪ ਹੀ ਬਣਾ ਲੈਂਦੇ ਨੇ, ਉਹਨਾਂ ਨੂੰ ਫਿਰ ਮਿਲਦੀ ਨਹੀਂ ਇਮਦਾਦ।
ਉਹ ਸਾਲ ਲੱਗ ਜਾਂਦੇ ਆ।
ਜਿਨ੍ਹਾਂ ਦੇ ਅੱਗੇ ਕੋਈ ਆਸੇ ਪਾਸੇ ਵਾਲੇ ਇੱਧਰ ਉੱਧਰ ਬਣਾ ਲੈਂਦੇ ਨੇ, ਉਹ ਵੀ ਉਹ ਕਰਜ਼ਾ ਚੁੱਕ ਕੇ ਬਣਾ ਲੈਂਦੇ ਨੇ, ਉਹ ਵੀ ਗਏ। ਤੇ ਇਵੇਂ ਹੀ ਹੈ ਵੀ ਛੱਤ ਜਿਹਦੀ ਸੱਤਰ ਪਰਸੈਂਟ ਛੱਤ ਡਿੱਗੀ ਏ, ਉਹਨੂੰ ਉਹਨਾਂ ਨੇ ਪੈਸੇ ਕੋਈ ਦੇਣੇ ਆ ਥੋੜ੍ਹੇ ਬਹੁਤੇ, ਉਹ ਵੀ ਯਾਨੀ ਕਿ ਸੱਤਰ ਜਿਹਦੀ ਉਹਨੂੰ ਤਕਰੀਬਨ ਤੀਹ ਕੁ ਪਰਸੈਂਟ ਗੌਰਮੈਂਟ ਨੇ ਦੇਣੇ ਆ, ਬਾਕੀ ਫਿਰ ਵੀ ਆਪ ਨੂੰ ਲਾਣੇ ਪੈਣੇ। ਤੇ ਇਹ ਤੇ ਮਾਸ਼ਾਅੱਲਾ ਆਪਣੇ ਥਰੂ ਤੇ ਵੇਖ ਲੈ ਹੈਂ।
ਹਾਂਜੀ, ਜਿਹੜੀ ਇਹ ਹਾਂ, ਬਹੁਤ ਅੱਛਾ ਕਰਦੇ ਪਏ ਨੇ। ਹਾਂ, ਬਹੁਤ ਅੱਛਾ ਤੇ ਬਹੁਤ ਵਧੀਆ ਕੰਮ ਕਰਦੇ ਪਏ ਨੇ ਕਿ ਜਿਹੜੇ ਆਪ ਆਪਣੇ ਹੱਥੀਂ ਜਾ ਕੇ ਲੋਕਾਂ ਦੀ ਖਿਦਮਤ ਕਰਦੇ ਪਏ ਨੇ।
ਹਾਂਜੀ, ਇੱਦਾਂ ਹੀ ਹੈ ਬਿਲਕੁਲ। ਤੇ ਇਹ ਗੱਲ ਤੇ ਉਹਨਾਂ ਦੀ ਸਹੀ ਹੈ ਨਾ ਵੀ ਗੌਰਮੈਂਟ ਨੂੰ ਚਾਹੀਦਾ, ਸੋਚਣਾ ਚਾਹੀਦਾ ਵੀ ਤੁਸੀਂ ਕੋਈ ਆਪਣੀ ਜਿਹੜੀ ਇਹ ਕਾਰਵਾਈਆਂ ਨੇ ਥੋੜ੍ਹੀਆਂ ਤੇਜ਼ ਕਰ ਲਓ। ਬਾਕੀ ਦੇ ਸਾਰੇ ਕੰਮ ਤੁਸੀਂ ਜਿਹੜੇ ਦਿਲ ਕਰਦਾ ਮਿੰਟ 'ਚ ਕਰ ਲੈਂਦੇ ਹੋ, ਆਪਣੀਆਂ ਤਨਖਾਹਾਂ ਤੇ ਇੱਕ ਦਿਨ 'ਚ ਵਧਾ ਲੈਂਦੇ ਹੋ, ਬਿੱਲ ਵੀ ਇੱਕੋ ਦਿਨ 'ਚ ਪਾਸ ਹੋ ਜਾਂਦਾ। ਜਿਹੜਾ ਤਿੰਨ ਦਿਨ ਲੱਗ ਜਾਂਦੇ ਨੇ ਬਿੱਲ ਪਾਸ ਹੋਣ ਨੂੰ, ਇਹਨਾਂ ਦਾ ਆਪਣੇ ਮਤਲਬ ਦਾ ਕੰਮ ਹੋਵੇ, ਇੱਕੋ ਦਿਨ 'ਚ ਇੱਕ ਘੰਟੇ 'ਚ ਬਿੱਲ ਪਾਸ ਕਰ ਸਕਦੇ ਨੇ, ਵੋਟਿੰਗ ਦੀ ਵੀ ਜ਼ਰੂਰਤ ਨਹੀਂ। ਤੇ ਗਰੀਬਾਂ ਦੇ ਬਾਰੇ ਵੀ ਇੱਦਾਂ ਹੀ ਕੰਮ ਕਰਿਆ ਕਰੋ, ਕੋ- ਕੋਈ ਲੋੜ ਨਹੀਂ ਇੰਨਾ ਤੁਹਾਨੂੰ ਸਰਵੇ ਕਰਨ ਦੀ ਜਾਂ ਕੀ ਹੈ। ਇਹ ਜਿਵੇਂ ਇੱਕ ਭਾਈ ਸਾਹਿਬ ਕਰਨ ਦੇ ਨੇ, ਤੁਸੀਂ ਵੀ ਟੀਮਾਂ ਕੱਢੋ ਆਪਣੀਆਂ, ਐਵੇਂ ਘਰ ਘਰ ਪਹੁੰਚਣ ਤੇ ਉੱਥੇ ਸਰਵੇ ਕਰਕੇ ਉੱਥੇ ਪੈਸੇ ਦੇਈ ਜਾਣ। ਪੇਪਰ ਵਰਕ ਜਿਹੜਾ ਕਰਨਾ ਕਰੋ ਆਪਣਾ। ਤੇ ਇਹ ਜਦੋਂ ਗੱਲ ਉਹੀ ਆ ਗਈ ਵੀ ਜਦੋਂ ਉਹਨਾਂ ਨੇ ਆਪ ਕਰ ਕੁਰ ਲੈਣਾ, ਫੇਰ ਗੌਰਮੈਂਟ ਨੂੰ ਜਾਗ ਹੋਣੀ ਹੈ। ਤੇ ਬਾਕੀ ਦੋਸਤੋ, ਅੱਲਾਹ ਪਾਕ ਹੀ ਅੱਲਾਹ ਪਾਕ ਇਨਸ਼ਾਅੱਲਾ ਇਹ ਮਦਦ ਕਰਨ ਵਾਲਾ ਰੱਬ ਹੀ ਹੈ ਸੋਹਣਾ, ਤੇ ਰੱਬ ਹੀ ਇਨਸਾਨ ਦੇ ਜ਼ਿਹਨ 'ਚ ਪਾਉਂਦਾ ਕਿ ਚੱਲ ਉੱਠ ਵੀ ਫਲਾਣੇ ਬੰਦੇ ਦੀ ਮਦਦ ਕਰਕੇ ਆ, ਤੇ ਉਹ ਹੁੰਦਾ ਵਾ। ਰੱਬ ਨੇ ਜਦੋਂ ਚਾਹਣਾ ਵਾ, ਇਨਸ਼ਾਅੱਲਾ ਅਸੀਂ ਆਪਣੇ ਪੈਰਾਂ ਤੇ ਖਲੋ ਜਾਣਾ ਵਾ। ਪੰਜਾਬ ਸਾਡਾ ਇਨਸ਼ਾਅੱਲਾ, ਅੱਗੇ ਵੀ ਕਈ ਦਫਾ ਮੁਸੀਬਤਾਂ ਆਈਆਂ ਤੇ ਗਈਆਂ, ਲੇਕਿਨ ਪੰਜਾਬੀ ਭਰਾ ਸਾਡੇ ਘਬਰਾਏ ਨਹੀਂ, ਕਿਉਂਕਿ ਪੰਜਾਬੀ ਉਹ ਕੌਮ ਹੈ ਜਿਹੜੀ ਘਬਰਾਉਂਦੀ ਨਹੀਂ, ਟੈਨਸ਼ਨ ਨਹੀਂ ਲੈਂਦੀ, ਆਪਣੇ ਰੱਬ ਸੋਹਣੇ ਤੇ ਯਕੀਨ ਰੱਖਣ ਵਾਲੀ ਕੌਮ ਆ ਤੇ ਰੱਬ ਦੇ ਆਸਰੇ ਤੇ ਹੀ ਸਾਰਾ ਕੁਝ ਕਰਦੇ ਨੇ। ਤੇ ਇਨਸ਼ਾਅੱਲਾ ਇਸ ਦਫਾ ਵੀ ਜਿਹੜੀ ਮੁਸੀਬਤ ਆਈ, ਇਹ 'ਚੋਂ ਵੀ ਅੱਲਾਹ ਪਾਕ ਸਾਨੂੰ ਕੱਢੇਗਾ ਸਾਰਿਆਂ ਭਰਾਵਾਂ ਨੂੰ। ਤੇ ਦੁਆ ਕਰਨੇ ਆ ਰੱਬ ਸੋਹਣਾ ਜਲਦ ਤੋਂ ਜਲਦ ਸਾਡੇ।
ਵੀਡੀਓ ਤੁਹਾਡੀ ਪਸੰਦ ਆਈ ਤੇ ਇਹਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਲਾਜ਼ਮੀ ਕਰੋ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਆਵਾਮ ਵੇਖੇ ਤੇ ਜ਼ਿਆਦਾ ਤੋਂ ਜ਼ਿਆਦਾ ਤੁਹਾਡੀ ਮਦਦ ਵਾਸਤੇ ਲੋਕੀ ਆਉਣ ਵੇਖ ਕੇ ਵੀਡੀਓ।
ਹਾਂਜੀ, ਇੱਦਾਂ ਹੀ ਹੈ। ਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਆਪਣਾ ਬੜਾ ਸਾਰਾ ਖਿਆਲ ਰੱਖਿਓ। ਮੈਂ ਫੇਰ ਐਂਡ ਤੇ ਇਹੀ ਕਹਾਂਗਾ ਕਿ ਅੱਲਾਹ ਪਾਕ ਇਨਸ਼ਾਅੱਲਾ ਸਾਡੀ ਮਦਦ ਜ਼ਰੂਰ ਕਰੇਗਾ। ਸਾਡੇ ਭਰਾਵਾਂ ਨੂੰ, ਜਿਹੜੇ ਭਰਾ ਮੁਸੀਬਤ 'ਚ ਨੇ, ਉਹਨਾਂ ਦੀ ਮਦਦ ਇਨਸ਼ਾਅੱਲਾ ਰੱਬ ਕਰਨ ਡਿਆ ਵਾ ਤੇ ਰੱਬ ਕਰੇਗਾ। ਤੇ ਜਿਹੜੇ ਮੇਰੇ ਭਰਾ ਮੈਦਾਨ 'ਚ ਨੇ, ਅੱਲਾਹ ਪਾਕ ਉਹਨਾਂ ਨੂੰ ਵੀ ਉਹਦਾ ਅਜਰ ਦੇਵੇ ਤੇ ਉਹਨਾਂ ਨੂੰ ਇਨਸ਼ਾਅੱਲਾ ਅੱਲਾਹ ਪਾਕ ਇਸ ਰਾਹ ਤੇ ਮਜ਼ੀਦ ਖਰਚ ਕਰਨ ਦੀ ਤੌਫੀਕ ਅਤਾ ਫਰਮਾਵੇ। ਤੇ ਆਪਣਾ ਬੜਾ ਸਾਰਾ ਖਿਆਲ ਰੱਖਿਓ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਅੱਲਾਹ ਨਿਗਹਿਬਾਨ।